ਤੇ ਤੇ ਸਿਰਕੀ ਬਾਜ਼ਾਰ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ। ਇੱਥੇ ਕੁਝ ਲੁਟੇਰੇ ਆਏ ਆ ਦੁਕਾਨ ਦੇ ਵਿੱਚ ਤੇ ਬਾਊ ਜੀ ਨਾਲ ਕਰਦੇ ਆ ਗੱਲਬਾਤ, ਕੀ ਗੱਲਬਾਤ ਸੀ ਤੇ ਕੌਣ ਲੋਕ ਸੀਗੇ। ਹਾਂਜੀ ਬਾਊ ਜੀ, ਕੀ ਨਾਮ ਆਪਣਾ?
ਦੋ ਜਣੇ ਆਏ ਆ ਜੀ, ਆਂਦੇ ਉਹਨਾਂ ਨੇ ਸ਼ਟਰ ਸਿੱਟ ਲਿਆ।
ਆਪਣਾ ਨਾਮ ਕੀ ਬੁਲਾਇਆ?
ਨਰੇਸ਼ ਕੁਮਾਰ, ਅਰੋੜਾ ਜਨਰਲ ਸਟੋਰ ਤੋਂ ਬੋਲ ਰਹੇ।
ਜੀ।
ਦੋ ਜਣੇ ਆਏ, ਆਂਦੇ ਉਹਨਾਂ ਨੇ ਸ਼ਟਰ ਛਿੱਲ ਲਿਆ, ਪਿਸਤੌਲ ਦਿਖਾਈ ਹੈ। ਅਸੀਂ ਫਟਾਫਟ ਸ਼ਟਰ ਖੋਲ ਕੇ ਬਾਹਰ ਛਲਾਂਗ ਮਾਰੀ, ਰੋਲਾ ਪਾ ਲਿਆ। ਪਹਿਲੇ ਉਹ ਭੱਜ ਲਏ, ਫੇਰ ਆ ਗਏ ਵਾਪਸ, ਫਿਰ ਉਹਨਾਂ ਨੇ ਪੂਰੀ ਤੇਜ਼ੀ ਨਾਲ ਭਜਾ ਕੇ ਲੈ ਗਏ।
ਤੇ ਕਾਸੇ ਅਹ, ਮੋਟਰਸਾਈਕਲ ਤੇ ਸੀਗੇ?
ਅੱਗੇ ਮੋਟਰਸਾਈਕਲ ਤੇ ਸੀਗੇ। ਦੋ ਜਣੇ ਇੱਥੇ ਸੀ, ਇੱਕ ਜਣਾ ਅੱਗੋਂ ਚੜਿਆ। ਉਹ ਕੌਣ- ਲੜਕੀ ਹੈ, ਕੌਣ ਸੀ ਇਹ ਨਹੀਂ ਪਤਾ, ਅੱਗੋਂ ਚੜਿਆ ਇੱਕ ਜਣਾ।
ਤੇ ਤੁਸੀਂ ਦੁਕਾਨ ਦੇ ਵਿੱਚ ਸੀਗੇ?
ਦੁਕਾਨ ਦੇ ਵਿੱਚ ਅਸੀਂ ਅਸੀਂ ਲਾਈਟਾਂ ਬੁਝਾਉਣ ਆਏ ਸੀ, ਲਾਈਟਾਂ ਬੁਝਾ ਕੇ ਅਸੀਂ ਅੰਦਰ ਚੱਲੇ ਸੀ।
ਕਾਹਦੀ ਦੁਕਾਨ ਆਪਣੀ?
ਗਿਫਟ ਐਂਡ ਜਨਰਲ ਸਟੋਰ ਦੀ ਹੈ।
ਤੇ ਕੀ ਦਿਖਾਇਆ ਤੁਹਾਨੂੰ ਉਹਨਾਂ ਨੇ?
ਉਹ ਪਿਸਤੌਲ ਦਿਖਾਈ ਉਹਨਾਂ ਨੇ ਸਾਨੂੰ।
ਤੁਸੀਂ ਫਿਰ ਕੀ ਪੋਜੀਸ਼ਨ ਲਈ ਉਸ ਟਾਈਮ ਤੇ?
ਅਸੀਂ ਇੱਕਦਮ ਸ਼ੋਰ ਪਾ ਲਿਆ, ਬਾਹਰ ਆ ਕੇ ਰੋਲਾ ਪਾ ਲਿਆ ਵੀ ਆ ਜਾਓ, ਆ ਜਾਓ।
ਹੂੰ ਹੂੰ
ਉਹ ਪਹਿਲੇ ਤਾਂ ਭੱਜ ਲਏ, ਫੇਰ ਆ ਗਏ, ਫੇਰ ਉਸ ਤੋਂ ਫਿਰ ਪੂਰੀ ਤੇਜ਼ੀ ਨਾਲ ਭੱਜ ਲਿਆ ਉਹਨਾਂ ਨੇ, ਮੋਟਰਸਾਈਕਲ ਡਗਮਗਾਇਆ ਵੀ, ਫੇਰ ਤੇਜ਼ ਚੱਲੇ।
ਹੂੰ ਇਹ ਦੁਕਾਨ ਆਪਣੀ?
ਅਸੀਂ ਕੋਈ ਬਿਲਕੁਲ ਸੇਫ ਨਹੀਂ ਹੈ ਤੇ ਦਿਨ ਦਿਹਾੜੇ ਵਾਲਾ ਮਾਹੌਲ ਹੋ ਗਿਆ ਜੀ, ਛੀਨਾ ਝਪਟੀ ਹੈ। ਜੇ ਅਸੀਂ ਸ਼ਟਰ ਖੋਲ ਕੇ ਉਹਨਾਂ ਨੂੰ ਨਾ ਰੋਲਾ ਪਾਉਂਦੇ, ਸ਼ਾਇਦ ਸਾਨੂੰ ਕਿੰਨਾ ਨੁਕਸਾਨ ਪਹੁੰਚਾ ਦਿੰਦੇ, ਸਾਨੂੰ ਨਹੀਂ ਪਤਾ ਸੀ, ਕਿਉਂਕਿ ਉਹਨਾਂ ਨੇ ਪਿਸਤੌਲ ਸਾਡੇ ਤੇ ਕੰਨ ਤੇ ਲਾ ਲਈ ਸੀ ਉਹਨਾਂ ਨੇ।
ਹੂੰ ਤੇ ਥਾਣਾ ਕਿਹੜਾ ਪੈਂਦਾ ਤੁਹਾਨੂੰ ਇਸ ਨੂੰ?
ਇਹ ਸਿੱਕੀ ਵੇ ਯਾਰ ਜੀ, ਅਰੋੜਾ ਜਨਰਲ ਸਟੋਰ।
ਆਪਣਾ ਸਟੇਸ਼ਨ ਵਾਲਾ ਪੈਂਦਾ ਜੀ।
ਸ- ਅ, ਇਹ ਪੈਂਦਾ ਕੋਤਵਾਲੀ ਪੈਂਦਾ ਜੀ?
ਹਾਂਜੀ, ਕੋਤਵਾਲੀ ਪੈਂਦਾ ਜੀ।
ਐਸਆਈ ਦਰਸ਼ਨ ਸਿੰਘ ਜੀ।
ਜੀ, ਇੱਥੇ ਤੁਸੀਂ ਪਹੁੰਚੇ ਹੋ ਤੇ ਕੀ- ਅ, ਕੀ ਹਾਲਾਤ ਨੇ? ਕਹਿੰਦੇ ਵੀ ਇੱਥੇ ਕੋਈ ਦੁਕਾਨ 'ਚ ਵੜੇ ਸੀ।
ਇੱਥੇ ਜੀ ਅਰੋੜਾ ਗਿਫਟ ਹਾਊਸ ਹੈ।
ਜੀ।
ਇਹਨਾਂ ਨੇ ਸਾਨੂੰ ਫੋਨ ਕੀਤਾ ਕੰਟਰੋਲ ਰੂਮ ਨੂੰ ਵੀ ਇਹ ਕਹਿੰਦੇ ਵੀ ਸਾਡੀ ਦੁਕਾਨ ਦੇ ਕੋਈ ਨਾ ਦੋ ਜੋ ਨੌਜਵਾਨ ਆਏ ਆ, ਉਹਨਾਂ ਨੇ ਸਾਨੂੰ ਪਿਸਟਲ ਵਿਖਾ ਕੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦਾ ਸਾਨੂੰ ਮੋਬਾਈਲ ਵਗੈਰਾ ਉਹਨਾਂ ਦਾ ਕਹਿੰਦੇ ਸੌਰੀ ਮੋਟਰਸਾਈਕਲ ਵਗੈਰਾ ਨੰਬਰ ਵਗੈਰਾ ਨਹੀਂ ਪਤਾ ਲੱਗ ਸਕਿਆ।
ਜੀ। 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 ਜੀ ਜੀ।
ਅੱਗੇ ਜਾ ਕੇ ਕੋਈ ਇਹਨਾਂ ਨੇ ਲੇਡੀਜ਼ ਬੈਠੀ ਹੈ ਤੇ ਅੱਗੇ ਗਾਂਹ ਆਪਾਂ ਵੇਖਦੇ ਹਾਂ ਜੀ, ਗਾਂਹ ਕੋਈ ਕ- ਮੋ- ਕੈਮਰੇ ਵਗੈਰਾ ਕਢਾ ਕੇ ਵੇਖਦੇ ਨੰਬਰ ਵਗੈਰਾ ਤੇ ਬਾਕੀ ਕਾਰਵਾਈ ਕਰ।
ਜੀ। ਜੀ।